ਉਹਨਾਂ ਨੇ ਲਾਸਟ ਟਾਈਮ ਮੈਨੂੰ ਹੀ ਕਾਲ ਕੀਤੀ ਸੀਗੀ ਸਾਡੇ ਘਰ ਦੇ ਨੰਬਰ 'ਤੇ। ਉਹਨਾਂ ਨੇ ਕਿਹਾ ਸੀਗਾ ਵੀ ਬੇਟੇ, ਮੇਰੇ ਪਿੱਛੇ ਨਾ ਬੰਦੇ ਲੱਗੇ ਹੋਏ ਨੇਗੇ। ਉਹਨਾਂ ਨੇ ਮੇਰੀ ਇੱਕ ਲੱਤ ਤਾਂ ਦਾਅ ਨਾਲ ਵੱਢਤੀ ਅਤੇ ਉਹਨਾਂ ਨੇ ਇੱਕ ਗੱਲ ਵਾਰ-ਵਾਰ ਕਹੀ ਕਿ ਬੇਟਾ ਵੀ ਮੈਂ ਇਹਨਾਂ ਨਾਲ ਕੋਈ ਬਦਤਮੀਜ਼ੀ ਨਹੀਂ ਕੀਤੀ ਹੈਗੀ, ਮੈਂ ਤਾਂ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸੀ। ਉਹ ਕਹਿੰਦੇ, ਪੁੱਤ ਮੇਰਾ ਕੁਛ ਨਹੀਂ ਬਚਿਆ, ਵੀ ਮੇਰੀ ਇੱਕ ਲੱਤ ਤਾਂ ਆਲਮੋਸਟ ਟੁੱਟੀ ਪਈ ਹੈ ਅਤੇ ਬਾਕੀ ਦੇ ਜਿਹੜੇ ਪਾਰਟਸ ਹੈਗੇ ਨੇ ਪੁੱਤ ਵੀ ਮੈਨੂੰ ਤੁਸੀਂ ਬਚਾ ਲਓ।
ਗੁਰੂ ਰਵਿਦਾਸ ਜਯੰਤੀ ਮੌਕੇ ਖੰਨਾ ਤੋਂ kashi ਗਈ ਸੰਗਤ ਦੇ ਵਿੱਚੋਂ ਪਿੰਡ ਭੁਰਥਲਾ ਮੰਡੇਰ ਦੇ ਰਹਿਣ ਵਾਲੇ ਸੇਵਾਮੁਕਤ ਸੂਬੇਦਾਰ ਨਿਰਮਲ ਸਿੰਘ ਦੀ ਭੇਦਭਰੀ ਹਾਲਤ ਦੇ ਵਿੱਚ ਮੌਤ ਹੋ ਗਈ ਹੈ। ਯੂਪੀ ਪੁਲਿਸ ਇਸ ਨੂੰ ਸੜਕ ਹਾਦਸਾ ਦੱਸ ਰਹੀ ਹੈ, ਜਦਕਿ ਦੂਜੇ ਪਾਸੇ ਪਰਿਵਾਰ ਇਸ ਨੂੰ ਟਾਰਗੇਟ ਕਿਲਿੰਗ ਦਾ ਮਾਮਲਾ ਦੱਸ ਰਿਹਾ ਹੈ। ਉਹਨਾਂ ਯੂਪੀ ਸਰਕਾਰ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਮ੍ਰਿਤਕ ਨਿਰਮਲ ਸਿੰਘ ਦੀ ਧੀ ਦਾ ਕਹਿਣਾ ਹੈ ਕਿ ਮਰਨ ਤੋਂ ਪਹਿਲਾਂ ਉਸਦੇ ਪਿਤਾ ਦਾ ਫੋਨ ਆਇਆ ਸੀ, ਜਿਨ੍ਹਾਂ ਆਪਣੇ ਤੇ ਹਮਲੇ ਬਾਰੇ ਜਾਣਕਾਰੀ ਦਿੱਤੀ ਸੀ, ਲੇਕਿਨ ਜਦ ਤੱਕ ਪਰਿਵਾਰ ਉਹਨਾਂ ਤੱਕ ਪਹੁੰਚਦਾ ਉਦੋਂ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਉਹਨਾਂ ਨੇ ਲਾਸਟ ਟਾਈਮ ਮੈਨੂੰ ਹੀ ਕਾਲ ਕੀਤੀ ਸੀਗੀ ਸਾਡੇ ਘਰ ਦੇ ਨੰਬਰ 'ਤੇ। ਉਹਨਾਂ ਨੇ ਕਿਹਾ ਸੀਗਾ ਵੀ ਬੇਟੇ, ਮੇਰੇ ਪਿੱਛੇ ਨਾ ਬੰਦੇ ਲੱਗੇ ਹੋਏ ਨੇਗੇ। ਉਹਨਾਂ ਨੇ ਮੇਰੀ ਇੱਕ ਲੱਤ ਤਾਂ ਦਾਅ ਨਾਲ ਵੱਢਤੀ ਅਤੇ ਉਹਨਾਂ ਨੇ ਇੱਕ ਗੱਲ ਵਾਰ-ਵਾਰ ਕਹੀ ਕਿ ਬੇਟਾ ਵੀ ਮੈਂ ਇਹਨਾਂ ਨਾਲ ਕੋਈ ਬਦਤਮੀਜ਼ੀ ਨਹੀਂ ਕੀਤੀ ਹੈਗੀ, ਮੈਂ ਤਾਂ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸੀਗਾ। ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਡੈਡੀ ਜੀ, ਮਾੜੀ ਮੋਟੀ ਗੱਲਬਾਤ ਹੋ ਜਾਂਦੀ ਆ, ਆਪਾਂ ਬੈਠ ਕੇ ਸਮਝਾ ਲਾਂਗੇ, ਤੁਸੀਂ ਘਬਰਾਓ ਨਾ। ਉਹ ਕਹਿੰਦੇ, ਪੁੱਤ ਮੇਰਾ ਕੁਛ ਨਹੀਂ ਬਚਿਆ, ਵੀ ਮੇਰੀ ਇੱਕ ਲੱਤ ਤਾਂ ਆਲਮੋਸਟ ਟੁੱਟੀ ਪਈ ਹੈ ਅਤੇ ਬਾਕੀ ਦੇ ਜਿਹੜੇ ਪਾਰਟਸ ਹੈਗੇ ਨੇ ਪੁੱਤ ਵੀ ਮੈਨੂੰ ਤੁਸੀਂ ਬਚਾ ਲਓ। ਕਹਿੰਦੇ ਵੀ ਦੋਨੇ ਭੈਣਾਂ ਵਿਆਹੀਆਂ ਹੋਈਆਂ ਨੇ, ਦੂਰ ਨੇ ਹੈ ਨਾ। ਕਹਿੰਦੇ ਵੀ ਤੂੰ ਮੇਰੇ ਨੇੜੇ ਆ, ਮੈਂ ਰਾੜਵਾਂ ਦੀ ਸੜਕ 'ਤੇ ਭੱਜਿਆ ਆ ਰਿਹਾ। ਉਹਨਾਂ ਨੇ ਦੱਸਿਆ ਵੀ ਲੋਕਾਂ ਤੋਂ ਪਤਾ ਲੱਗਿਆ ਵੀ ਜਿਹੜਾ ਉੱਥੇ ਦਾ ਪੁਲ ਸੀਗਾ ਉਹ ਆਪਣੇ ਮਲੇਰਕੋਟਲਾ ਦੇ ਜਰਗ ਬਾਈਪਾਸ ਵਰਗਾ ਹੀ ਆ, ਕਿਉਂਕਿ ਸਾਡਾ ਡੇਲੀ ਦਾ ਉੱਥੇ ਗੇੜਾ ਹੁੰਦਾ ਸੀਗਾ ਗੱਡੀ 'ਚ। ਉਹਨਾਂ ਨੂੰ ਲੱਗਿਆ ਵੀ ਮੈਂ ਉਹੀ, ਉਹਨਾਂ ਦੇ ਦਿਮਾਗ ਦੇ ਵਿੱਚ ਉਹੀ ਰਸਤਾ ਚੱਲੀ ਜਾ ਰਿਹਾ ਸੀ ਵਾਰ-ਵਾਰ। ਉਹਨਾਂ ਨੇ ਕਿਹਾ ਵੀ ਮੈਂ ਉਹੀ ਰੋਡ 'ਤੇ ਆ ਰਿਹਾ, ਵੀ ਤੂੰ ਕਿਸੇ ਨੂੰ ਭੇਜ ਦੇ। ਉਸ ਤੋਂ ਬਾਅਦ ਮੈਂ ਆਪਣੀ ਚਾਚੀ ਜੀ ਉਹਨਾਂ ਨੂੰ ਕਿਹਾ ਵੀ ਤੁਸੀਂ ਫਟਾਫਟ ਲੈ ਕੇ ਆਵੋ ਉਹਨਾਂ ਨੂੰ। ਇਹ ਸਾਰੇ ਉੱਥੇ ਘੁੰਮੇ, ਉਹਨਾਂ ਨੂੰ ਕੁਛ ਨਹੀਂ ਮਿਲਿਆ, ਕਿਉਂਕਿ ਉਹਨਾਂ ਦਾ ਜਿਹੜੀ ਮਾਇੰਡ ਸੀਗੀ ਉਹ ਬਿਲਕੁਲ ਅਪਸੈਟ ਹੋਇਆ ਪਿਆ ਸੀਗਾ। ਉਹਨਾਂ ਨੂੰ ਬਿਲਕੁਲ ਨਹੀਂ ਸੀ ਐਗਜੈਕਟ ਲੋਕੇਸ਼ਨ ਦਾ ਪਤਾ ਲੱਗ ਰਿਹਾ ਮੈਂ ਐਗਜੈਕਟ ਦੇ ਵਿੱਚ ਹੈਗਾ ਕਿੱਥੇ ਆ। ਇਹ ਕਾਂਸ਼ੀ ਗਏ ਹੋਏ ਸੀਗੇ ਜੀ, ਵੀਹ ਤਰੀਕ ਨੂੰ ਘਰੋਂ ਚੱਲੇ ਸੀਗੇ ਅਤੇ ਬਾਈ ਤਰੀਕ ਨੂੰ ਪਹੁੰਚੇ ਸੀਗੇ ਸੁਬਾਹ ਦੇ ਟਾਈਮ। ਅਤੇ ਉਹਨਾਂ ਨੇ ਕਾਲ ਵੀ ਕਰੀ ਸੀਗੀ ਉੱਥੇ ਜਾ ਕੇ ਵੀ ਹਾਂਜੀ ਅਸੀਂ ਪਹੁੰਚ ਗਏ, ਠੀਕ ਠਾਕ ਪਹੁੰਚੇ ਆਂਗੇ। ਅਤੇ ਬਾਈ ਤਰੀਕ ਨੂੰ ਸਾਢੇ ਕੁ ਸੱਤ ਵਜੇ ਸਾਨੂੰ ਕਾਲ ਆ ਰਹੀ ਆ, ਇੱਦਾਂ ਦੀ ਕਾਲਸ ਆ ਰਹੀਆਂ ਨੇ ਡੈਡੀ ਦੀਆਂ।
ਤੁਹਾਨੂੰ ਕੀ ਲੱਗਦਾ, ਜਿਸ ਤਰ੍ਹਾਂ ਉੱਥੋਂ ਦੀਆਂ ਫੋਟੋਆਂ ਦੇਖੀਆਂ ਨੇ, ਹਾਲਾਤ ਦੇਖੇ ਨੇ, ਵੀ ਕੀ ਹੋਇਆ ਹੋਣਾ?
ਸਾਨੂੰ ਘਰਦਿਆਂ ਨੇ ਫੋਟੋਆਂ ਨਹੀਂ ਦਿਖਾਈਆਂ, ਕਿਉਂਕਿ ਸਾਡੇ 'ਚ ਹਿੰਮਤ ਨਹੀਂ ਹੈਗੀ ਘਰ ਫੋਟੋਆਂ ਦੇਖਣ ਦੀ, ਕਿਉਂਕਿ ਅਸੀਂ ਹੱਸਦੇ ਖੇਡਦੇ ਆਪਣੇ ਡੈਡੀ ਨੂੰ ਭੇਜਿਆ ਸੀਗਾ ਅਤੇ ਹੁਣ ਉਹਨਾਂ ਨੇ ਸਾਨੂੰ ਫੋਟੋ ਨਹੀਂ ਦਿਖਾਈ। ਸੁਣ ਸੁਣਨ 'ਚ ਆ ਰਿਹਾ ਵੀ ਬਹੁਤ ਗਲਤ ਕੀਤਾ ਵਾ।
ਕੀ ਕਰਨ ਗਏ ਸੀ ਕਾਂਸੀ ਉਹ?
ਉਹ ਉੱਥੇ ਮੱਥਾ ਟੇਕਣ ਗਏ ਸੀਗੇ ਜੀ, ਰਵਿਦਾਸ ਬਾਬਾ ਜੀ ਦੇ ਦਰਸ਼ਨ ਕਰਨ ਗਏ ਸੀਗੇ। ਉਹ ਲਾਸਟ ਆਪਣੇ ਸ਼੍ਰੀਨਗਰ ਸੀਗੀ ਉਹਨਾਂ ਦੀ ਡਿਊਟੀ, ਡੀ ਐਸ ਸੀ ਦੇ ਵਿੱਚ ਸੀਗੇ ਜੀ।
ਠੀਕ ਹੈ। ਤੇ ਕੀ ਲੱਗਦਾ, ਜਿਸ ਤਰ੍ਹਾਂ ਉਹਨੇ ਰੋਡ ਐਕਸੀਡੈਂਟ ਦਿਖਾਇਆ, ਰੋਡ ਐਕਸੀਡੈਂਟ ਹੈ ਜਾਂ murder ਹੋਇਆ ਹੈ?
ਇਹ ਬਿਲਕੁਲ ਵੀ ਰੋਡ ਐਕਸੀਡੈਂਟ ਨਹੀਂ ਹੈਗਾ। ਜਦੋਂ ਤੁਸੀਂ ਫੋਟੋਆਂ ਦੇਖੋਗੇ ਨਾ, ਕੋਈ ਵੀ ਇਨਸਾਨ ਦੱਸ ਸਕਦਾ ਵੀ ਇਹ ਰੋਡ ਐਕਸੀਡੈਂਟ ਨਹੀਂ ਹੈਗਾ, ਕਿਉਂਕਿ ਕਾਰ ਆ ਨਾ ਜਿਹੜੀ ਉਹ ਇੱਕਦਮ ਫੇਟ ਮਾਰ ਕੇ ਲੰਘੂਗੀ ਤਾਂ ਇੱਕ ਸਾਈਡ ਚਿੱਬੀ ਜਾਊ ਸਾਰੀ। ਉਹ ਤਾਂ ਹੈ ਨਾ ਸਾਰੇ ਪਾਰਟਸ ਦੇ ਉੱਤੇ ਟੱਕ ਮਾਰੇ ਹੋਏ ਆ, ਜਿੱਦਾਂ ਕਿ ਇੱਕ ਦਰੱਖਤ 'ਤੇ ਮਾਰੇ ਜਾਂਦੇ ਆ।
ਕਿਸ ਕੀ ਮੰਗ ਕਰਦੇ ਹੋ ਸਰਕਾਰ ਤੋਂ ਉੱਥੋਂ ਵੀ ਕੀ ਹੋਣਾ ਚਾਹੀਦਾ ਜੀ?
ਮੰਗ ਤਾਂ ਦੇਖੋ ਜੀ, ਹੁਣ ਇੱਕੋ ਹੀ ਸੀਗੇ ਸਾਡੇ ਮੁਖੀ, ਘਰ ਦੇ ਸਾਰੇ ਟੱਬਰ ਨੂੰ ਚਲਾਉਂਦੇ ਸੀਗੇ। ਦੇਖੋ, ਇਹਨਾਂ ਨੂੰ ਇਨਸਾਫ ਮਿਲਣਾ ਬਹੁਤ ਜ਼ਰੂਰੀ ਆ। ਸਾਨੂੰ ਤਾਂ ਆਉਣ ਵੇਲੇ ਇਹਨਾਂ ਨੇ ਫੋਟੋ ਤੱਕ ਹੱਥ ਤੱਕ ਨਹੀਂ ਲਾਉਣ ਦਿੱਤਾ, ਕਿਉਂਕਿ ਕਹਿੰਦੇ ਕੁਛ ਵੀ ਨਹੀਂ ਹੈਗਾ ਇਹ 'ਚ, ਤੁਸੀਂ ਦੇਖਣਾ ਕੀ ਆ। ਸਾਨੂੰ ਤਾਂ ਇਹੀ ਆ ਵੀ ਸਾਨੂੰ ਇਨਸਾਫ ਮਿਲਣਾ ਹੀ ਚਾਹੀਦਾ। ਅਸੀਂ ਜਿਉਂਦੇ ਜ ਅਸੀਂ ਜਿੰਨਾ ਟਾਈਮ ਜਿਉਂਦੇ ਆ ਨਾ, ਸਾਨੂੰ ਇਨਸਾਫ ਦੀ ਪੁਕਾਰ ਹੋਊਗੀ।
ਦੇਖੋ, ਜਿਹੜੀ ਇਹ ਘਟਨਾ ਵਾਪਰੀ ਹੈ ਉਹ ਆਊਟ ਆਫ ਸਟੇਟ ਹੋਣ ਕਰਕੇ ਜਾਂ ਉੱਧਰਲੀ ਪੁਲਿਸ ਨੇ ਜਾਂ ਜਿਹੜੇ ਨਾਲ ਬੰਦੇ ਗਏ ਸੀ ਉਹਨਾਂ ਦਾ ਕੀ ਮਜਬੂਰੀ ਸੀ ਜਿਹੜੇ ਉਹਨਾਂ ਨੇ ਸਹੀ ਹਾਲਾਤ ਨਹੀਂ ਦੱਸੇ ਗਏ, ਅਤੇ ਜਿਸ ਤਰੀਕੇ ਨਾਲ ਪੁਲਿਸ ਨੇ ਆਪਦੇ ਸਿਰੋਂ ਲਾਹੀ ਹੈ, ਜੇ ਤਾਂ ਕੋਈ ਉਹਨਾਂ ਨੂੰ ਕਹਿਣ ਵਾਲਾ ਵੀ ਇਹਦਾ ਸਹੀ ਕਾਰਵਾਈ ਕਰੋ ਫਿਰ ਤਾਂ ਪੁਲਿਸ ਉਹ ਕਰਦੀ, ਅਤੇ ਉਹਨਾਂ ਨੇ ਰੋਡ ਐਕਸੀਡੈਂਟ ਇਸ ਕਰਕੇ ਦਿਖਾਤਾ ਵੀ ਸਿਰ ਦੇ ਉੱਤੋਂ ਦੀ ਉਹ ਹੈ, ਪਰ ਜਿਹੜੇ ਤਰੀਕੇ ਨਾਲ ਫੋਟੋ 'ਤੇ ਚੰਡ ਲੱਗੇ ਹੋਏ ਆ, ਜਿਹੜੇ ਆ ਦੋਨਾਂ ਲੱਤਾਂ ਦੇ ਅੰਦਰਲੀ ਸਾਈਡ ਲੱਗੇ ਆ, ਇਹ ਉਦੋਂ ਲੱਗਦੇ ਆ ਜਦੋਂ ਆਦਮੀ ਦੇ ਮਗਰ ਕੋਈ ਪਿਆ ਹੋਵੇ ਤੇ ਡਿੱਗਿਆ ਹੋਵੇ, ਉਹਦੇ ਡਿੱਗੇ ਪਏ 'ਤੇ ਵਾਰ ਕਰਦੇ ਆ ਬਾਹਾਂ 'ਤੇ ਔਰ ਲੱਤਾਂ 'ਤੇ। ਅਤੇ ਇਹਨੂੰ ਰੋਡ ਐਕਸੀਡੈਂਟ ਤਾਂ ਤਕਨੀਕੀ ਤੌਰ 'ਤੇ ਔਰ ਫੋਟੋ ਦੇਖ ਕੇ ਉਸ ਤਰ੍ਹਾਂ ਮੰਨਿਆ ਨਹੀਂ ਜਾ ਸਕਦਾ। ਇਹ ਹੋਇਆ ਕਤਲ ਹੈ, ਪਰ ਇਹਦਾ ਇਨਸਾਫ ਲੈਣ ਵਾਸਤੇ ਜਦੋਂ ਅੱਜ ਅਸੀਂ ਇੱਥੇ ਆਏ ਹਾਂ ਇਹ ਕਾਰਵਾਈ ਦੇ ਸੰਬੰਧ ਵਿੱਚ ਹੀ ਵੀ ਇਹ ਜਿਹੜਾ ਘਰ ਵਾਲੇ ਕੀ ਚਾਹੁੰਦੇ ਆ। ਦੇਖੋ, ਇਹ ਤਾਂ ਸਾਰੀ ਗੱਲ ਹੈ ਵੀ ਘਰ ਵਾਲਿਆਂ ਦੇ ਨਾਲ ਰਾਏ ਕਰਕੇ ਹੁਣ ਅਸੀਂ ਜਿੱਥੋਂ ਤੱਕ ਹੋਵੇ, ਜਿਵੇਂ ਵੀ ਹੋਊਗੀ, ਉਹਦੀ ਪੂਰੀ ਕਾਰਵਾਈ ਕਰਾਂਗੇ ਜੀ। ਇਹ ਹੋ ਸਕਦੀ ਹੈ। ਇਹਦੇ ਵਿੱਚ ਦੋ ਕਾਰਨ ਹੈ। ਇੱਕ ਤਾਂ ਹੁਣ ਵੋਟਾਂ ਦਾ ਮਾਹੌਲ ਹੈ, ਜੋ ਆਰ ਐਸ ਐਸ ਇਹ ਚਾਹੁੰਦੀ ਹੁੰਦੀ ਹੈ ਵੀ ਇਹਨੂੰ ਜਿਹੜਾ ਪੰਜਾਬ ਦੇ ਲੋਕ ਹੈ, ਪੰਜਾਬ ਹੈ, ਇਹਨੂੰ ਹਰੇਕ ਪਾਰਟੀ ਹੈ ਜਿਹੜੀ ਇੱਕ ਇਹਨੂੰ ਪ੍ਰਯੋਗਸ਼ਾਲਾ ਸਮਝਦੀ ਆ। ਉਸ ਦੇ ਵਿੱਚ ਵੀ ਹੋ ਸਕਦਾ ਵੀ ਵੋਟਾਂ ਦੇ ਟਾਈਮ ਉਹ 'ਤੇ ਰੌਲਾ ਪਵੇ ਵੀ ਇਹਦੇ ਪੰਜਾਬੀ ਸਿੱਖ ਨੂੰ ਮਾਰਿਆ ਗਿਆ ਜਿਹਨੂੰ ਇਹ ਇਹ ਵੀ ਹੋ ਸਕਦਾ ਹੈ। ਦੂਸਰਾ ਕੁਛ ਨਾ ਸਾਡੇ ਇੱਧਰ ਲੋਕ ਨੇ ਜਿਹੜੇ, ਇੱਕ ਤਾਂ ਉਹ ਮੈਂ ਨਾਂ ਨਹੀਂ ਲੈਂਦਾ, ਉਹ ਲੋਕ ਕਹਿੰਦੇ ਭਈਏ ਭਜਾਓ ਭਈਏ ਭਜਾਓ, ਅਤੇ ਉਹ ਉੱਧਰ ਕੁਛ ਭਈਆਂ ਨੂੰ ਕੁੱਟਿਆ, ਅਤੇ ਉਹਦੇ ਤਹਿਤ ਵੀ ਇਹ ਹੋ ਸਕਦੀ ਹੈ। ਦੋ ਗੱਲਾਂ ਨੇ ਇਹ ਇਹ ਦੋ ਗੱਲਾਂ ਬਿਲਕੁਲ ਕਲੀਅਰ ਨੇ। ਇਹਨਾਂ ਵਿੱਚੋਂ ਦੋਨਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਕਤਲ ਕੀਤਾ, ਅਤੇ ਅਸੀਂ ਪਰਿਵਾਰ ਦੇ ਨਾਲ ਰਾਏ ਕਰਕੇ ਉੱਥੇ ਤੱਕ ਵੀ ਉੱਥੇ ਸਾਡੇ ਬੰਦੇ ਹੀ ਬੈਠੇ ਆ ਅਤੇ ਇੱਧਰ ਵੀ ਅਸੀਂ ਉਹਦੇ ਵਿੱਚ ਪੂਰੀ ਕਾਰਵਾਈ ਕਰਾਂਗੇ। ਸਾਡੇ ਵੱਲੋਂ ਤਾਂ ਇਹੀ ਇਨਸਾਫ ਹੈ ਵੀ ਜਿਹੜੀ ਇੱਥੋਂ ਪਹਿਲਾਂ ਤਾਂ ਅਸੀਂ ਜਿਹੜੇ ਬੰਦੇ ਨਾਲ ਗਏ ਸੀ, ਚਾਰ ਪੰਜ ਬੰਦੇ ਇੱਥੋਂ ਆਏ, ਉਹ ਇੱਥੇ ਖੁੱਲ੍ਹ ਕੇ ਦੱਸ ਨਹੀਂ ਰਹੇ ਇਹਨਾਂ ਨੂੰ। ਅਸੀਂ ਉਹਨਾਂ ਨੂੰ ਪਹਿਲਾਂ ਤਾਂ ਇੰਡੀਵਿਜੂਅਲ ਤੌਰ 'ਤੇ ਪੁੱਛਾਂਗੇ, ਅਗਰ ਉਹਨਾਂ ਨਾ ਰਾਹ ਦਿੱਤੀ ਸਾਡੀ ਸੁਖੀ ਤਾਂ ਪਹਿਲਾਂ ਤਾਂ ਉਹ ਗਲਤੀ ਛੁਪਾਉਣ ਵਾਸਤੇ ਹੀ ਸਾਡੀ ਅਸੀਂ ਉਹ 'ਤੇ ਹੋ ਸਕਦਾ ਵੀ ਅਸੀਂ ਕਾਨੂੰਨ ਦਾ ਸਹਾਰਾ ਲਈਏ ਉਹਨਾਂ ਵਾਸਤੇ ਵੀ। ਅਗਰ ਉਹ ਗੱਲ ਸਾਡੇ ਤੋਂ ਸਹੀ ਹੋ ਜਾਂਦੀ ਹੈ ਫਿਰ ਅਸੀਂ ਅੱਗੇ ਜਾਣ ਦਾ ਕੋਸ਼ਿਸ਼ ਕਰਾਂਗੇ।
ਉੱਥੇ ਹੀ ਪਾਇਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਉਹਨਾਂ ਵਾਰਾਣਸੀ ਦੇ ਕਮਿਸ਼ਨਰ ਨਾਲ ਫੋਨ ਤੇ ਗੱਲਬਾਤ ਕੀਤੀ। ਵਿਧਾਇਕ ਗਿਆਸਪੁਰਾ ਨੇ ਭਾਜਪਾ ਸਰਕਾਰ ਤੇ ਸਵਾਲ ਉਠਾਉਂਦੇ ਕਿਹਾ ਹੈ ਕਿ ਯੋਗੀ ਦੇ ਰਾਜ ਦੇ ਵਿੱਚ ਸ਼ਰੇਆਮ ਕਤਲ ਹੋਇਆ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸੂਬੇਦਾਰ ਨਿਰਮਲ ਸਿੰਘ ਜਿਹੜੇ ਕਿ kashi ਅ, ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਗਏ ਸੀ, ਤੇ ਉੱਥੇ ਮੇਰੀ ਅ, ਜਿਹੜਾ ਸੀਪੀ ਵਾਰਾਣਸੀ ਉਹਦੇ ਨਾਲ ਇਸ ਸੰਬੰਧੀ ਗੱਲ ਹੋਈ ਆ ਕਿ ਸਾਡਾ ਜਿਹੜਾ ਫੌਜੀ ਜਵਾਨ ਸੀ ਉੱਥੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਤੇ ਪੁਲਿਸ ਨੇ ਇੱਕ ਫਾਲਸ ਜਿਹੜੀ ਐਕਸੀਡੈਂਟ ਦੀ ਐਪਲੀਕੇ ਐਫ ਆਈ ਆਰ ਦਰਜ ਕੀਤੀ ਹੈ, ਜਿਹੜੀ ਕਿ ਰੋਂਗ ਹੈ। ਕੱਲ੍ਹ ਮੈਂ ਉਹਨਾਂ ਨੂੰ ਸਾਰੇ ਜਿਹੜੇ ਹੈਗੇ ਆ ਸਬੂਤ ਉਹਨਾਂ ਦੇ ਕੋਲ ਭੇਜੇ ਆ ਤੇ ਉਹਨਾਂ ਨੇ ਕਿਹਾ ਕਿ ਇਹਦੀ ਅਸੀਂ ਅ, ਉੱਚ ਪੱਧਰੀ ਜਾਂਚ ਕਰਾਵਾਂਗੇ ਤੇ ਦੋ ਚਾਰ ਦਿਨਾਂ ਦੇ ਵਿੱਚ ਇਹਦੀ ਮੈਂ ਫੀਡਬੈਕ ਵੀ ਆਪਾਂ ਲਵਾਂਗੇ, ਕਿਉਂਕਿ ਸ- ਜ਼ਰੂਰੀ ਆ ਕਿ ਇੱਕ ਜਿਹੜਾ ਅ, ਸਾਡਾ ਦਲਿਤ ਭਰਾ ਉੱਥੇ ਅ, ਦਰਸ਼ਨ ਕਰਨ ਗਿਆ ਸੀ ਤੇ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕਰ ਦੇਣਾ ਬਹੁਤ, ਮੈਂ ਸਮਝਦਾ ਕਿ ਬੀਜੇਪੀ ਦੇ ਰਾਜ ਦੇ ਵਿੱਚ ਯੋਗੀ ਅਦਿੱਤਿਆਨਾਥ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਸਾਡੇ ਅ, ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੁੰਦਾ, ਪਰ ਇੱਕ ਦਲਿਤ ਨੂੰ ਸ਼ਰੇਆਮ ਵੱਢ ਦੇਣਾ, ਇਸ ਤੋਂ ਜ਼ਿਆਦਾ ਦਰਦਨਾਕ ਹੋਰ ਕੀ ਹੋ ਸਕਦਾ? ਇਸ ਬੀਜੇਪੀ ਦੀ ਸਰਕਾਰ ਦੇ ਉੱਤੇ ਕਾਲਾ ਧੱਬਾ ਹੈ।